ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਤੇ ਅੱਜ ਗਏ ਸੀ ਆਪਾਂ ਕਾਦੀਆਂ ਨੂੰ, ਕਿਰਨ ਦੀ ਗਾਈਡ ਲੈ ਕੇ ਆਉਣੀ ਸੀ ਕੋਈ ਸਕੂਲ ਉਹਨੂੰ ਚਾਹੀਦੀ, ਤੇ ਪੇਪਰ ਸੀ। ਤੇ ਇੱਕ ਆ ਬੈੱਡ ਸ਼ੀਟ ਵਿਛੀ ਆ, ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਇਹਦੇ ਨਾਲ ਆ ਪਿੱਲੋ ਨੇ, ਇਹ ਨਾ ਡਿਜ਼ਾਈਨ ਵੱਖਰੇ ਵੱਖਰੇ ਆ ਪਿੱਲੋ ਦੇ। ਇਹ ਪਿੱਲੋ ਤੇ ਇਦਾਂ ਦਾ ਡਿਜ਼ਾਈਨ ਆ, ਤੇ ਆਹ ਪਿੱਲੋ ਜਿਹੜਾ ਵਾ ਨਾ, ਇਹਦਾ ਬਸ ਖਾਲੀ ਪ੍ਰਿੰਟ ਹੀ ਆ ਡਿਜ਼ਾਈਨ। ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਇਹ ਕਾਟਨ ਦੀ ਚਾਦਰ ਆ ਕਿਵੇਂ ਦੀ ਲੱਗੀ। ਤੇ ਇੱਕ ਆਹ ਵਾਲੀ ਬੈੱਡ ਸ਼ੀਟ ਮੈਂ ਲੈ ਕੇ ਆਈ ਆ। ਮੇਰੇ ਕੋਲ ਨਾ ਬੈੱਡ ਸ਼ੀਟਾਂ ਹੋਰ ਵੀ ਹੈਗੀਆਂ ਨੇ, ਓਦਾਂ ਮੈਨੂੰ ਨਾ ਮੇਰਾ ਮਤਲਬ ਮੈਨੂੰ ਆਦਤ ਆ ਕਿ ਨਵੀਆਂ ਨਵੀਆਂ ਨਾ ਬੈੱਡ ਸ਼ੀਟਾਂ ਮੈਂ ਲਿਆਉਂਦੀ ਰਹਿੰਦੀ ਆ। ਹੋਰ ਵੀ ਬੈੱਡ ਸ਼ੀਟਾਂ ਮੇਰੇ ਕੋਲ ਹੈਗੀਆਂ ਸੀ। ਮੈਨੂੰ ਨਾ ਆਹ ਵਾਲੀ ਦੱਸਿਓ ਤੁਸੀਂ, ਵਿਖਾਉਣੀ ਤੁਹਾਨੂੰ ਮੈਂ ਖਿਲਾਰ ਕੇ ਕਿ ਏਦਾਂ ਦਾ ਡਿਜ਼ਾਈਨ ਹੈ ਇਹਦੇ ਤੇ ਬੈੱਡ ਸ਼ੀਟ ਤੇ। ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਮੈਂ ਹੁਣ ਇਹਨਾਂ ਨੂੰ ਕਰ ਲੈਂਦੀ ਆ ਫੋਲਡ। ਲਓ ਜੀ, ਬੈੱਡ ਸ਼ੀਟ ਮੈਂ ਰੱਖ ਲਈ ਆ ਫੋਲਡ ਕਰਕੇ, ਇਹਨੂੰ ਮੈਂ ਸਾਂਭ ਲੈਣੀ ਆ। ਏਦਾਂ ਦੀ ਆ ਬੈੱਡ ਸ਼ੀਟ ਆ, ਮੈਨੂੰ ਤੇ ਪਿਆਰੀ ਬੜੀ ਲੱਗੀ ਆ। ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਮੇਰੇ ਕੋਲ ਨਾ ਵਾਈਟ ਕਲਰ ਦੀਆਂ ਹੁਣ ਤਿੰਨ ਚਾਰ ਬੈੱਡ ਸ਼ੀਟਾਂ ਹੋ ਗਈਆਂ ਵਾ। ਕਮਰੇ ਦੀ ਨਾ ਲੁੱਕ ਹੀ ਚੇਂਜ ਹੋ ਗਈ ਬੈੱਡ ਸ਼ੀਟ ਦੇ ਨਾਲ। ਆ ਵੇਖਿਓ ਕਿੱਦਾਂ ਦਾ ਲੱਗਣ ਡਿਆ, ਦੱਸਿਓ। ਲਓ ਜੀ, ਆਹ ਸੂਟ ਹੈ ਪ੍ਰਿੰਟ ਰਿਓਨ ਦਾ, ਘਰ ਪਾਉਣ ਨੂੰ ਮੈਂ ਲਿਆਂਦੇ ਆ। ਤੇ ਆ ਮੈਂ ਇੱਕ ਦੂਜੇ ਵਲੌਗ 'ਚ ਤੁਹਾਨੂੰ ਵਿਖਾ ਹੀ ਦਿੱਤੇ ਆ। ਇਹ ਨਾ ਇੱਕ ਦੀ ਇਹਨਾਂ ਚੋਂ ਕਟਿੰਗ ਕਰ ਲੈਣੀ ਆ। ਆ ਸੂਟ ਲਿਆਂਦਾ ਵਾ ਇੱਕ ਮੈਂ ਪ੍ਰਿੰਟ, ਮੈਂ ਬ੍ਰਾਈਟ ਕਲਰ ਲਿਆਈ ਆ, ਕਿਉਂਕਿ ਮੈਨੂੰ ਨਾ ਖਾਸ ਕਰ ਵੈਸੇ ਬ੍ਰਾਈਟ ਹੀ ਕਲਰ ਪਸੰਦ ਆ ਪਰਸਨਲੀ। ਤੇ ਮੈਂ ਪਰ ਗਰਮੀਆਂ ਦੇ ਅਕੋਰਡਿੰਗ ਆ ਲਾਈਟ ਵੀ ਲੈ ਕੇ ਆਈ ਆ। ਸ਼ਰਟ ਦਾ ਕੱਪੜਾ ਮੈਂ ਵਿਛਾ ਲਿਆ ਵਾ ਸਾਰਾ, ਵਧੀਆ ਤਰ੍ਹਾਂ ਮੈਂ ਵਿਛਾ ਲਿਆ ਵਾ ਸ਼ਰਟ ਦਾ ਕੱਪੜਾ। ਇਹ ਨਾ ਰਿਓਨ ਆ ਤੇ ਤਿਲਕਦਾ ਹੁੰਦਾ ਵਾ ਇਹ ਕੱਪੜਾ ਨਾ ਥੋੜਾ ਜਿਹਾ, ਪਰ ਨਾ ਘਰ ਪਾਉਣ ਵਾਸਤੇ ਵਧੀਆ ਰਹਿੰਦੇ ਆ, ਕੰਫਰਟੇਬਲ। ਤੇ ਬੇਸ਼ੱਕ ਥੋੜੇ ਜਿਹੇ ਹਲਕੇ ਜਿਹੇ ਲੂਜ਼ ਬਣਾ ਲਓ। ਮੈਂ ਹਲਕੇ ਹਲਕੇ ਏ ਸ਼ੇਪ ਬਣਾਉਣੇ ਆ, ਸਾਰੇ ਨਹੀਂ, ਵੇਖ ਲਾਂਗੇ। ਇਹ ਵਾਲਾ ਤੇ ਮੈਂ ਏ ਸ਼ੇਪ ਹੀ ਬਣਾਉਣ ਵਾਸਤੇ ਸੋਚਿਆ ਵਾ। ਇਹਦੀ ਮੈਂ ਲੈ ਲੈਂਦੀ ਆ ਪਹਿਲਾਂ ਲੈਂਥ। ਲੈਂਥ ਹੈਗੀ ਆ ਮੇਰੀ ਉਣਤਾਲੀ ਹੁੰਦੀ ਆ, ਇਹਦੀ ਮੈਂ ਰੱਖਣੀ ਆ ਸੰਤਾਲੀ, ਕਿਉਂਕਿ ਇਹ ਰਿਓਨ ਆ, ਤਿਲਕਦਾ ਹੁੰਦਾ ਥੋੜਾ ਜਿਹਾ। ਤੇ ਮਾਰਕਰ ਕਿੱਥੇ ਰੱਖ ਲਿਆ ਮੈਂ? ਦਿਲਸ਼ੇਰ, ਮਾਰਕਰ ਫੜਾਈ। ਦਿਲਸ਼ੇਰ, ਮਾਰਕਰ ਫੜਾ ਬੇਟਾ।
ਹੁਣੇ ਮਾਰਕਰ ਲੈ ਕੇ ਆਈ, ਮੈਨੂੰ ਲੱਗਦਾ ਸੂਟ ਦੇ ਪ੍ਰਿੰਟ ਚ ਆ ਲੱਭ ਗਿਆ, ਲੱਭ ਗਿਆ। ਸੂਟ ਦੇ ਪ੍ਰਿੰਟ ਚ ਗਵਾਚ ਗਿਆ ਉਹ ਗੱਲ ਹੀ। ਇਹ ਨਾ ਹਜੇ ਸਿੱਧਾ ਵਾ, ਇਹਨੂੰ ਉਲਟਾ ਕਰਨਾ ਵਾ। ਇਹ ਨਾ ਇਹ ਵੱਡੇ ਬਰ ਦਾ ਵਾ ਕੱਪੜਾ ਤੇ ਇਹਨੂੰ ਮਤਲਬ ਨਾ ਬਰ ਸਰ ਦੇ ਵਿੱਚ ਇਦਾਂ ਬਣ ਗਿਆ ਵਾ ਤੇ ਕਿਉਂਕਿ ਇਹਦਾ ਤਾਂ ਵੀ ਨਾ ਵਿਖਾਉਣੀ ਮੈਂ ਤੁਹਾਨੂੰ ਬਰ ਸਰ ਕਰਕੇ ਕਿੰਨੇ ਇੰਚ ਬਚਦਾ ਵਾ। ਇਹ ਉਨੱਤੀ ਇੰਚ ਫਿਰ ਵੀ ਬਚ ਗਿਆ ਵਾ। ਤੇ ਘੇਰਾ ਮੇਰਾ ਹੋਣਾ ਵਾ ਬਾਈ ਇੰਚ ਵਾ। ਹਾਂਜੀ, ਇਹ ਮੇਰਾ ਸਾਢੇ ਇੱਕੀ ਮੇਰਾ ਘੇਰਾ ਵਾ, ਬਾਈ ਲਾ ਲਓ, ਇੰਨਾ ਮੇਰਾ ਘੇਰਾ ਵਾ। ਤੇ ਇਹ ਸ਼ੇਪ ਦਾ ਬੜਾ ਵਧੀਆ ਬਣ ਜਾਣਾ ਬਾਰ ਸਰ ਚ ਹੀ, ਕਿਉਂਕਿ ਇਹ ਨਾ ਸਾਢੇ ਤਿੰਨ ਮੀਟਰ ਕੱਪੜਾ ਵਾ, ਇਹ ਖੁੱਲੇ ਬਰ ਦਾ ਇਹ ਕੱਪੜਾ ਵਾ। ਚਲੋ ਜੀ, ਪੀਸ ਪਹਿਲੋਂ ਮੈਂ ਇੰਚੀ ਟੇਪ ਨੂੰ ਗੰਢਾਂ ਮੈਂ ਪੈਣ ਡੀਆਂ, ਲੱਗਦਾ ਹੋਰ ਸੀਪਣਗੇ ਸੂਟ ਮੇਰੇ ਹੱਥੋਂ। ਸਬਸਕ੍ਰਾਈਬ ਕਰੋ ਮੈਨੂੰ ਸਾਰੇ ਜਣੇ, ਜਿਹੜੇ ਜਿਹੜੇ ਵੇਖਣ ਡਏ ਸਾਰਿਆਂ ਦੇ ਸੂਟ ਫ੍ਰੀ ਸੀ ਕੇ ਦਊਂਗੀ। ਜਿਹੜਾ ਜਿਹੜਾ ਮੇਰਾ ਚੈਨਲ ਸਬਸਕ੍ਰਾਈਬ ਕਰੂਗਾ ਨਾ, ਉਹ ਉਹਦਾ ਉਹਦਾ ਸੂਟ ਮੈਂ ਫ੍ਰੀ ਸੀ ਕੇ ਦਊਂਗੀ। ਲਓ ਜੀ, ਮੇਰਾ ਹੋ ਗਿਆ ਜੀ ਅਹ ਅਠਾਈ, ਅਠਾਈ ਮੈਂ ਰੱਖਣਾ ਵਾ, ਇਹਨੂੰ ਬਣ ਬਣ ਕੇ ਤਿਆਰ ਰੱਖਣਾ ਵਾ। ਤੇ ਇਹਨੂੰ ਮੈਂ ਰੱਖ ਲੈਣੀ ਆ, ਨਹੀਂ ਸੰਤਾਲੀ ਰੱਖਣਾ ਵਾ ਰੈਡੀ, ਤੇ ਇਹਨੂੰ ਮੈਂ ਰੱਖ ਲੈਣੀ ਆ ਪੰਜਾਹ ਪੂਰਾ। ਲਓ ਜੀ, ਇੰਨਾ ਹੋ ਗਿਆ। ਮੇਰੀਆਂ ਸ਼ਰਟਾਂ ਲੌਂਗ ਹੁੰਦੀਆਂ ਵਾ ਕਿਉਂਕਿ ਮੈਂ ਵੀ ਸੁੱਖ ਦੇ ਨਾਲ ਲੰਬੀ ਆ ਨਾ। ਬਾਵਨ, ਬਾਵਨ ਇਧਰੋਂ ਕਰ ਲੈਨੇ ਆ, ਬਾਵਨ ਇਧਰੋਂ ਹੋ ਗਿਆ। ਤੇ ਇਹਨੂੰ ਆਪਾਂ ਪਹਿਲਾਂ ਲਾਹ ਲੈਨੇ ਆ ਪੀਸ ਨੂੰ, ਉਸ ਤੋਂ ਬਾਅਦ ਇਹਨੂੰ ਕਰਾਂਗੇ ਉਲਟਾ। ਲਓ ਜੀ, ਕੱਢ ਲੈਣੀ ਪਹਿਲਾਂ ਪੀਸ ਬਾਹਰ, ਵੱਖਰਾ ਕਰ ਲੈਨੇ ਇਹਨੂੰ। ਵਾਹਿਗੁਰੂ ਜੀ, ਚੀਰ ਫਾੜ ਕਰਤੀ ਮੇਰੀ। ਲਓ ਜੀ, ਨਿਕਲ ਗਿਆ ਸ਼ਰਟ ਦਾ ਪੀਸ। ਹੁਣ ਪੱਖਾ ਜਿਹੜਾ ਵਾ ਬੰਦ ਕਰਨਾ ਪੈਣਾ ਇੱਕ ਮਿੰਟ ਵਾਸਤੇ। ਚਲੋ ਜੀ, ਮੇਰੀਆਂ ਨਿਸ਼ਾਨੀਆਂ ਲਾਉਣੀ, ਫਿਰ ਵਿਖਾਉਣੀ ਤੁਹਾਨੂੰ। ਚਲੋ ਜੀ, ਵਾਲ ਹੁਣ ਕਰ ਆਈ ਆ ਮੈਂ। ਮੈਂ ਲਾ ਲੈਨੀ ਆ ਪਹਿਲਾਂ ਪਾਣੀ, ਫੇਰ ਲਾਉਂਗੀ ਸਬਜ਼ੀ ਨੂੰ ਤੜਕਾ। ਸੂਟ ਕੱਟਦੀ ਕੱਟਦੀ ਵਿੱਚੇ ਛੱਡਤਾ, ਮੈਂ ਕਿਹਾ ਪਹਿਲਾਂ ਪਾਣੀ ਲਾਉਣਾ ਜ਼ਰੂਰੀ ਆ। ਦਿਲਸ਼ੇਰ ਮੋਟਰ।
ਸਭ ਨਾ ਪੌਦੇ ਮੁਰਝਾਉਣ ਲੱਗ ਗਏ ਆ। ਮੈਂ ਕਿਹਾ ਸਭ ਤੋਂ ਪਹਿਲਾਂ ਪਾਵਾਂ ਪਾਣੀ। ਤੇ ਘਾਹ ਬਹੁਤ ਹੋ ਗਿਆ ਵਾ, ਇੱਧਰ ਇੱਧਰੋਂ ਕੱਟਣ ਰਹਿ ਗਿਆ ਪੁੱਟਣ ਵਾਲਾ, ਪਰਲੀਆਂ ਕਿਆਰੀਆਂ 'ਚ ਸਾਰੀਆਂ 'ਚ ਪੁੱਟਤਾ ਵਾ, ਦਿਲਸ਼ੇਰ ਨੇ ਪੁੱਟਿਆ ਸੀ। ਪਾਣੀ ਪਾ ਦਿੰਨੇ ਆ, ਗਰਮੀ ਬਹੁਤ ਆ ਨਾ। ਮਿਰਚਾਂ ਦੇ ਨਾਲ ਛੋਟੇ ਛੋਟੇ ਬੂਟੇ ਆ, ਮਿਰਚਾਂ ਨਾਲ ਲੱਦੇ ਆ। ਪਾਣੀ ਮੈਂ ਕਿਹਾ ਪਾ ਲਾਂ ਪਹਿਲੋਂ, ਫਿਰ ਬਾਕੀ ਦੇ ਕੰਮ ਕਰੂੰਗੀ। ਤੇ ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਸਬਜੀ ਸੁਬਜੀ ਦਾ ਵੀ ਟਾਈਮ ਹੋ ਗਿਆ ਵਾ, ਨਾਲੇ ਲਾਉਂਗੀ ਮੈਂ ਸਬਜੀ ਨੂੰ ਤੜਕਾ। ਤੇ ਚਲੋ ਜੀ, ਇਹਨਾਂ ਨੂੰ ਖਿਲਾਰ ਕੇ ਪਾਣੀ ਪੈਣ ਦਿੰਨੇ ਆ। ਇੱਧਰ ਪਾਉਣਾ ਨਾ ਕਿਆਰੀਆਂ 'ਚ ਪੈਣ ਵਾਲਾ, ਇਹ ਉੱਚੀਆਂ ਵਾ ਕਿਆਰੀਆਂ ਤੇ ਇਹ 'ਚ ਨਾ ਪੈਂਦਾ ਨੀ ਆ, ਦੂਜਿਆਂ 'ਚ ਤੇ ਬੰਬੀ ਦਾ ਪਾਣੀ ਵੀ ਪੈ ਜਾਂਦਾ ਵਾ। ਤੇ ਇੱਥੇ ਨਾ ਉੱਚੀ ਕਰ ਦਿੰਨੇ ਆ, ਪੈਪ ਨੂੰ ਜਰਾ ਉੱਚਾ ਕਰ ਲੈਂਦੀ ਆ, ਜੇ ਟੇਕ ਜੂ ਤੇ ਇੱਟ ਰੱਖਣੀ ਪੈਣੀ ਲੱਗਦੀ ਕੋਈ, ਏਦਾਂ ਤੇ ਨਹੀਂ ਟਿਕਣਾ, ਮੁਸ਼ਕਲ ਹੀ ਆ ਕੰਮ ਏਦਾਂ ਦੇ। ਚਲੋ ਜਾਂਦਾ ਰਹੂਗਾ ਆਪੇ ਹੁਣ। ਛੋਟਾ ਲੈ ਲੈਣੀ ਕੋਈ, ਏਦਾਂ ਨਾ ਥੱਲੇ ਲਾ ਦਿੰਨੇ ਆ ਇਹਦੇ, ਜਿਹੜਾ ਏਦਾਂ ਪ੍ਰੈਸ਼ਰ ਵੱਜਦਾ ਰਹੂਗਾ ਤਾਂ ਨੂੰ। ਚਲੋ ਜੀ, ਕਰਤਾ ਪੰਜ ਜੁਗਾੜ, ਝੱਟ ਹੀ ਪੈ ਚੱਲਿਆ ਪਾਣੀ। ਆਹ ਵਾਲੀਆਂ ਕਿਆਰੀਆਂ ਚ ਦਿਲਸ਼ੇਰ ਨੇ ਪੁੱਟਤਾ ਘਾਹ, ਤੇ ਉਹ ਬੈਂਗਣਾਂ ਦੇ ਬੂਟੇ ਦੋ ਆ, ਮਿਰਚਾਂ ਦੇ ਬੂਟੇ ਆ, ਉਹ ਕੱਦੂਆਂ ਦੀ ਵੱਲ ਵੀ ਪੰਨਤੀ ਤੇ ਕਰੇਲਿਆਂ ਦੀ ਵੀ। ਇਹਨਾਂ ਨੂੰ ਛੋਟੇ ਛੋਟੇ ਕਰੇਲੇ ਲੱਗਣੇ ਸ਼ੁਰੂ ਹੋ ਗਏ ਆ। ਤੁਹਾਨੂੰ ਮੈਂ ਵਿਖਾਉਣੀ ਆ, ਛੁਟਕੂ ਜਿਹਾ ਇੱਕ ਕਰੇਲਾ ਲੱਗਾ ਸੀ, ਆਹ ਵੇਖੋ ਛੁਟਕੂ ਜਿਹਾ ਕਰੇਲਾ ਲੱਗਾ ਵਾ, ਹੋਰ ਵੀ ਲੱਗ ਜਾਣਗੇ। ਤੇ ਉਹ ਰਾਹ ਤੱਕ ਹੁਣ ਕਿਆਰੀਆਂ ਬਣਾ ਦੇਣੀਆਂ ਵਾ ਸਾਰੀਆਂ, ਓਦਾਂ ਬਣੀਆਂ ਹੀ ਆ ਰਾਹ ਤੱਕ, ਵਿੱਚ ਰਹਿ ਗਈਆਂ ਥੋੜੀਆਂ ਜਿਹੀਆਂ ਬਣਨ ਵਾਲੀਆਂ। ਤੇ ਚਲੋ ਹੁਣ ਪਾਉਂਦਾ ਵਾ ਦਿਲਸ਼ੇਰ ਪਾਣੀ। ਆਉਣ ਡੇ ਮੰਮੀ, ਮੰਮੀ ਚੱਲੇ ਗੁਰਦੁਆਰਾ ਸਾਹਿਬ। ਮੰਮੀ ਗੁਰਦੁਆਰੇ ਚੱਲੇ ਆ? ਮੰਮੀ ਗੁਰਦੁਆਰੇ ਚੱਲੇ। ਹਾਂਜੀ, ਉਹ ਕਿਆਰੀਆਂ ਜਾਰੀਆਂ ਸੁੱਕ ਗਈਆਂ, ਮੈਂ ਕਿਹਾ ਚਲੋ ਭਰ ਲੈਨੇ ਆ। ਮੰਮੀ ਜਾਂਦੇ ਆ ਗੁਰਦੁਆਰਾ ਸਾਹਿਬ। ਵੱਲਾਂ ਪੁੱਟੀ ਜਾਂਦਾ ਮੈਂ ਇੰਨੀ ਮੁਸ਼ਕਲ ਦਈ।
ਉਹ ਉੱਗੀ, ਮੈਂ ਕਿਹਾ ਉਹ ਸੇਮ ਫਲੀ।
ਹਾਂਜੀ।
ਰੋਜ਼ ਵੇਹਨੀ, ਮੈਂ ਕਿਹਾ।
ਹਾਂਜੀ, ਉਹ ਉੱਗਣ ਡਈ ਆ। ਹੋਰ ਵੀ ਆ, ਹੋਰ ਵੀ ਉੱਗੀਆਂ ਵਾ।
ਤੇ ਡਿੱਗੇ ਆ ਤੇ ਉੱਗੀ ਨੀ ਕੋਈ।
ਸੰਤਰਿਆਂ ਦੇ ਦੋ ਬੂਟੇ ਉੱਗੇ ਉਧਰ। ਹਾਂ, ਪੁੱਟ ਕੇ ਇੱਕ ਲੈ ਜਿਓ ਤੁਸੀਂ ਵੀ। ਹਾਂ, ਕਰੇਲਿਆਂ ਦੀਆਂ ਵੱਲਾਂ ਦੋ ਹੀ ਤੇ ਹਾਂ ਰਹਿ ਗਈ, ਇੱਥੋਂ ਪੁੱਟਤੀ। ਦੇਖਿਆ, ਮੈਂ ਘਾਹ ਪੁੱਟਣ ਵਾਸਤੇ ਕਿਹਾ ਸੀ, ਵੱਲਾਂ ਥੋੜੀ ਪੁੱਟਣ ਨੂੰ ਪੁੱਤ ਕਿਹਾ ਸੀ। ਹੈਂ?
ਕੋਈ ਨੀ ਕੰਮ ਚੰਗਾ ਕਰਨਾ। ਆਲੂ ਬੜੀਆਂ ਦੀ ਸਬਜ਼ੀ ਅੱਜ ਮੈਂ ਬਣਾਉਣ ਲੱਗੀ ਆ। ਉਹਦੇ ਵਾਸਤੇ ਮੈਂ ਮਸਾਲਾ ਤਿਆਰ ਕਰ ਲਿਆ ਵਾ, ਲਸਣ, ਅਦਰਕ, ਪਿਆਜ਼, ਹਰੀਆਂ ਮਿਰਚਾਂ ਸਾਰਾ ਕੁਝ ਮੈਂ ਮਿਕਸ ਕਰ ਲਿਆ ਵਾ ਤੇ ਟਮਾਟਰ ਖਤਮ ਹੋਏ ਆ। ਆ ਪੰਜ ਛੇ ਆਲੂ ਲੈ ਲਏ ਆ ਮੈਂ ਛੋਟੇ ਛੋਟੇ। ਆ ਬੜੀਆਂ ਇਹਨਾਂ ਨੂੰ ਪਹਿਲਾਂ ਭੇਲੂੰਗੀ ਥੋੜਾ ਜਿਹਾ ਗਰਮ ਪਾਣੀ ਕੋਸੇ 'ਚ। ਤੇ ਆ ਮੈਂ ਪਾ ਲਿਆ ਵੇ ਵਿੱਚ ਆਇਲ ਗਰਮ ਹੋਣ ਡਿਆ, ਇੱਥੇ ਰੱਖ ਲਿਆ ਮੈਂ ਰਾਈਸ ਬਣਾਉਣ ਵਾਸਤੇ। ਤੇ ਚਲੋ ਜੀ ਬਣਾਉਣੀ ਆ ਮੈਂ। ਲੋ ਜੀ, ਖੜਾ ਮਸਾਲਾ ਸਾਰਾ ਭੁੱਜ ਗਿਆ, ਹੁਣ ਮੈਂ ਪਾ ਲੈਣੀ ਆ ਸਮਾਨ ਜਿਹੜਾ ਰੈਡੀ ਕਰਕੇ ਰੱਖਿਆ ਵਾ। ਲੋ ਜੀ, ਇੱਕ ਚਮਚ ਇਹਦੇ ਵਿੱਚ ਮੈਂ ਕਰ ਲੈਣੀ ਆ ਨਮਕ ਐਡ। ਆ ਲੈ ਲਈਆਂ ਮੈਂ ਥੋੜੀਆਂ ਜਿਹੀਆਂ ਨਿਊਡਲੀਆਂ, ਇਹਨਾਂ ਨੂੰ ਮੈਂ ਪਹਿਲੋਂ ਭੇ ਲੂੰਗੀ। ਲਓ ਜੀ, ਨਿਊਡਲੀਆਂ 'ਚ ਪਾ ਲਿਆ ਵਾ ਮੈਂ ਕੋਸਾ ਜਿਹਾ ਪਾਣੀ ਤੇ ਆਲੂ ਰੱਖੇ ਆ, ਫਿਰ ਪਾਉਂਦੇ ਆ। ਪਹਿਲੋਂ ਮਸਾਲਾ ਪਹਿਲੋਂ ਭੁੱਜ ਜੇ। ਇਹ ਨਾ ਭਿੰਡੀਆਂ ਲੱਥੀਆਂ ਸੀ, ਅੱਜ ਮੈਂ ਗਈ ਬਾਹਰ ਤੇ ਇੰਨੀਆਂ ਕੁ ਨਿਕਲ ਆਈਆਂ। ਮੈਂ ਸੋਚਿਆ ਚਲੋ ਬੱਚਿਆਂ ਦੇ ਸਵੇਰੇ ਨਾ ਬ੍ਰੇਕਫਾਸਟ ਵਿੱਚ ਬਣਾ ਦੂੰਗੀ। ਇਹ ਚ ਮੈਂ ਪਾਣੀ ਪਾ ਕੇ ਰੱਖਿਆ ਵਾ। ਦੁੱਧ ਵਾਲਾ ਭਾਂਡਾ ਕਹਿੰਦੇ ਖਾਲੀ ਨਹੀਂ ਰੱਖੀਦਾ। ਇਹ ਚ ਪਾਣੀ ਪਾਤਾ ਦਹੀਂ ਵਾਲੇ ਚ ਤੇ ਦਹੀਂ ਜਮਾਵਾਂਗੇ ਅੱਜ ਇਹਦੇ ਚ। ਇੱਥੇ ਰੱਖ ਦਿੰਨੀ ਆ। ਲਓ ਜੀ, ਆ ਹਿੰਗ ਆ, ਹਿੰਗ ਵੀ ਥੋੜੀ ਜਿਹੀ ਮੈਂ ਐਡ ਕਰ ਲੂੰਗੀ, ਇਹਦੇ ਨਾਲ ਗੈਸ ਗੂਸ ਨਹੀਂ ਬਣਦੀ ਫਿਰ ਆਲੂਆਂ ਦੀ ਸਬਜ਼ੀ ਨਾ। ਡੱਬੇ ਵੀ ਮੈਂ ਸਹੀ ਤਰ੍ਹਾਂ ਕਰਕੇ ਰੱਖ ਦਿੰਨੀ ਆ। ਆ ਨਾ ਗਾਰਲਿਕ ਪੇਸਟ ਪਿਆ, ਇਹਨੂੰ ਮੈਂ ਯੂਜ਼ ਕਰਕੇ ਇਹਨੂੰ ਖਤਮ ਕਰ ਦੇਣਾ ਵਾ। ਤੇ ਆਹ ਕਤੀਰਾ ਗੂੰਦ, ਇਹ ਮੈਂ ਅੱਜ ਦੋ ਕੁ ਚਮਚੇ ਨੂੰ ਭੇ ਦੇਣਾ ਵਾ। ਕਤੀਰਾ ਗੂੰਦ ਨੂੰ ਥੱਲੇ ਰੱਖ ਲੈਂਦੀ, ਉਹਦਾ ਮੈਨੂੰ ਚੇਤਾ ਭੁੱਲ ਜਾਂਦਾ ਵਾ। ਤੇਜ ਪੱਤਾ ਵੀ ਸਾਈਡ ਤੇ ਕਰ ਲੈਂਦੇ ਆ ਤੇ ਆ ਚੀਨੀ ਤੇ ਆ ਪੱਤੀ। ਚੀਨੀ ਦੀ ਜ਼ਰੂਰਤ ਨਹੀਂ ਪੈਂਦੀ, ਤਾਂ ਕਰਕੇ ਹੁਣ ਪਾਈ ਨਹੀਂ। ਇੰਨੀ ਕੁ ਮੈਂ ਆਪਣੇ ਮਸਾਲੇ ਦੇ ਵਿੱਚ ਐਡ ਕਰ ਦੂੰਗੀ ਹਿੰਗ। ਚੌਲ ਵੀ ਨਿਚੋੜ ਲਿਆ, ਚੌਲ ਹੋ ਗਿਆ ਬਣ ਕੇ ਰੈਡੀ। ਜਿਹਦਾ ਮਸਾਲਾ ਭੁੱਜਣ ਡਿਆ, ਓਨਾ ਚਿਰ ਮੈਂ ਕਤੀਰਾ ਗੂੰਦ ਭੇਂ ਦੂੰਗੀ। ਬਸ ਇੰਨੀ ਕੁ ਭੇਣੀ ਆ, ਇੰਨੀ ਬਹੁਤ ਹੋ ਜਾਂਦੀ ਆ। ਇਹ ਚ ਪਾ ਲੈਂਦੀ ਆ ਮੈਂ ਥੋੜਾ ਜਿਹਾ ਹੁਣ ਪਾਣੀ। ਲਓ ਜੀ, ਇਹ ਚ ਪਾ ਲਿਆ ਵਾ ਮੈਂ ਪਾਣੀ। ਇੱਥੇ ਰੱਖ ਲੈਂਦੇ ਆ ਬਾਰੀ ਚ, ਇਹਨੂੰ ਇਹਦੇ ਨਾਲ ਢੱਕ ਦਿੰਨੀ ਆ, ਕਰ ਲੈਂਦੇ ਆ ਬੰਦ। ਬੰਦ ਕਰਕੇ ਇਹਨੂੰ ਟਾਈਟ ਨਹੀਂ ਹੋਇਆ ਸ਼ਾਇਦ। ਚਲੋ ਜੀ, ਇਹਨੂੰ ਇੱਥੇ ਟਿਕਾ ਦਿੰਨੀ ਆ। ਪਹਿਲੋਂ ਪਾ ਲੂੰਗੀ ਮੈਂ ਹਲਦੀ ਥੋੜੀ ਜੀ, ਅੱਧਾ ਕੁ ਚਮਚਾ, ਤੇ ਇੱਕ ਚਮਚ ਪਾਉਂਗੀ ਇਹਦੇ ਵਿੱਚ ਮੈਂ ਮਸਾਲੇ ਦਾ। ਇੱਕ ਮੇਥੀ ਵੀ ਐਡ ਕਰ ਦਿੰਨੀ ਆ ਵਿੱਚ ਮੈਂ। ਮਸਾਲਾ ਹਜੇ ਕੱਚਾ ਵਾ, ਇਹਨੂੰ ਵਧੀਆ ਤਰ੍ਹਾਂ ਭੁੰਨ ਲੈਨੇ ਪੰਦਰਾਂ ਵੀਹ ਮਿੰਟ। ਮੇਥੀ ਦਾ ਵੀ ਕੰਮ ਖਤਮ ਹੋ ਗਿਆ ਵਾ, ਮੇਥੀ ਵਾਲਾ ਡੱਬਾ ਵੀ ਆਪਾਂ ਇੱਥੇ ਲਾ ਦਿੰਦੇ ਆ। ਹੁਣ ਨਿਊਟਰੀਆਂ ਵੀ ਫੁੱਲ ਗਈਆਂ ਵਾ, ਇਹਨੂੰ ਚੰਗੀ ਤਰ੍ਹਾਂ ਮੈਂ ਪਹਿਲਾਂ ਨਿਚੋੜ ਨਿਚੋੜ ਕੇ ਤੇ ਇਹਦੇ ਵਿੱਚ ਕੱਢ ਲੈਨੇ ਆ। ਇਦਾਂ ਸਾਰੀਆਂ ਕੱਢ ਲੈਣੀ ਪਹਿਲਾਂ। ਲਓ ਜੀ, ਮਸਾਲਾ ਆਪਣਾ ਆਲਮੋਸਟ ਭੁੱਜ ਹੀ ਗਿਆ ਵਾ, ਤੇਲ ਛੱਡਤਾ ਮਸਾਲੇ ਨੇ।
ਦੋ ਕੁ ਮਿੰਟ ਹੋਰ ਰੋਕ ਕੇ ਫਿਰ ਇਹਦੇ ਵਿੱਚ ਪਹਿਲਾਂ ਨਿਊਟਰੀਆਂ ਪਾ ਦਾਂਗੇ। ਲਓ ਜੀ, ਆਹ ਨਿਊਟਰੀਆਂ ਪਾ ਦਿੰਨੀ ਹੁਣ ਇਹਦੇ ਵਿੱਚ। ਮੈਂ ਨਿਚੋੜ ਲਈਆਂ ਵਾ, ਵਧੀਆ ਮਿਕਸ ਕਰ ਦਿੰਨੀ ਆ ਪਹਿਲਾਂ। ਇਹਦੇ ਵਿੱਚ ਪਾਣੀ ਠੰਡਾ ਨਹੀਂ ਪਾਉਣਾ, ਇਹਦੇ ਵਿੱਚ ਕੋਸਾ ਪਾਣੀ ਪਾਉਣਾ ਵਾ। ਮੈਂ ਪਹਿਲੇ ਕਰਕੇ ਰੱਖਿਆ ਵਾ। ਆ ਲਓ ਜੀ, ਇਹਦੇ ਵਿੱਚ ਪਾ ਲੈਂਦੇ ਆ ਪਾਣੀ। ਲਓ ਜੀ, ਪਾਣੀ ਹਜੇ ਇਹਦੇ ਵਿੱਚ ਹੋਰ ਪੈਣਾ ਵਾ। ਪਾਣੀ ਸਬਜ਼ੀ ਬਣ ਗਈ ਆ। ਕਿਚਨ ਵੀ ਕਰਤਾ ਵਾ ਮੈਂ ਨੀਟ ਐਂਡ ਕਲੀਨ। ਦੋ ਕੁ ਮਿੰਟ ਉਬਾਲ ਦਵਾ ਕੇ ਸਬਜ਼ੀ ਨੂੰ ਤੇ ਗੈਸ ਕਰ ਦੂੰਗੀ ਮੈਂ ਬੰਦ। ਤੇ ਵੀਡੀਓ ਮੈਂ ਇੱਥੇ ਕਰ ਦੇਣ ਲੱਗੀ ਐਂਡ। ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਇਸ ਕਰਕੇ ਵੀਡੀਓ ਮੈਂ ਕਰ ਦੇਣ ਲੱਗੀ ਇੱਥੇ ਐਂਡ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੋਰ ਬੈਲ ਬੈਲ ਆਈਕਨ ਨੂੰ ਵੀ ਦੱਬ ਲਿਓ, ਜਿਹਦੀ ਹਰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈ ਤੁਹਾਨੂੰ ਪਹੁੰਚ ਸਕੇ। ਮਿਲਿਓ ਕਿਸੇ ਨੈਕਸਟ ਨੈਕਸਟ ਬਲੌਗ 'ਚ ਤੇ ਤਦ ਤੱਕ ਲਈ ਬਾਏ ਬਾਏ।